ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਵਲੌਗ ਬਣਾਉਣ ਲੱਗੀ ਹਾਂ ਸੂਟ ਦੀ ਸਟਿਚਿੰਗ ਦਾ। ਤੇ ਪਹਿਲਾਂ ਮੈਂ ਦੋ ਵਲੌਗ ਬਣਾਏ ਸੀ ਕਟਿੰਗ ਦੇ, ਸਲਵਾਰ ਕਟਿੰਗ ਤੇ ਕਮੀਜ਼ ਕਟਿੰਗ। ਤੇ ਉਹ ਭੈਣਾਂ ਨੇ ਕਾਫੀ ਨੇ ਕਿਹਾ ਸੀ ਵੀ ਸਟਿਚਿੰਗ ਦੀ ਵੀ ਜਾਂਚ ਦੱਸਿਓ ਵੀ ਕਿੱਦਾਂ ਸੀਣਾ ਵਾ। ਪਰ ਇਹ ਆ ਵੀ ਘਰਾਂ ਦੇ ਕੰਮਾਂ ਦੇ ਵਿੱਚ ਕੁਝ ਵੀਡੀਓ ਬਣਾਉਣ ਦੇ ਚੱਕਰਾਂ 'ਚ ਟਾਈਮ ਹੀ ਨਹੀਂ ਲੱਗਦਾ ਰਿਹਾ। ਐਵੇਂ ਦਾ ਐਵੇਂ ਹੀ ਸੂਟ ਪਿਆ ਵਾ, ਜਿਵੇਂ ਬਣਾਇਆ ਸੀ ਉਦਾਂ ਦਾ ਉਦਾਂ ਹੀ ਪਿਆ ਵਾ।
ਜਿਵੇਂ ਕੱਟਿਆ ਉਵੇਂ ਰੱਖ ਛੜਿਆ।
ਤੇ ਆਨੀ ਆ ਵੀ ਵਲੌਗ ਬਣਾਵਾਂਗੀ ਤੇ ਫੇਰ ਹੀ ਸੀਵਾਂਗੀ। ਨਾ ਵਲੌਗ ਬਣਿਆ ਤੇ ਨਾ ਉਦੋਂ ਦਾ ਸਿਪਿਆ ਵਾ। ਤੇ ਅੱਜ ਮੈਂ ਸੀਨ ਦੀ ਕੋਸ਼ਿਸ਼ ਕਰਦੀ ਆ ਤੇ ਨਾਲੇ ਤੁਹਾਨੂੰ ਵੀ ਦੱਸਾਂਗੀ ਵੀ ਮੈਂ ਕਿਵੇਂ ਸਟਿਚ ਕਰਦੀ ਆ। ਤੇ ਜਿੰਨਾ ਭੈਣਾਂ ਨੂੰ ਸਮਝ ਆਉਂਦੀ ਹੈ ਮੇਰੀ ਤੇ ਉਹ ਵੇਖ ਲਿਓ ਤੇ ਸਮਝ ਲਿਓ ਵੀ ਮੈਂ ਕਿਵੇਂ ਸਿਲਾਈ ਕੀਤੀ।
ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ ਉਹ ਭਾਵੇਂ ਨਾ ਵੇਖਿਓ।
ਨਹੀਂ, ਉਹ ਵੀ ਵੇਖ ਲਿਓ, ਪਰ ਇਹ ਆ ਵੀ ਜਿੱਦਾਂ ਹੁੰਦਾ ਹੁੰਦਾ ਹੀ ਆ, ਚਲੋ ਕੋਈ ਨਹੀਂ। ਤੇ ਆਹ ਸਭ ਤੋਂ ਪਹਿਲਾਂ ਮੈਂ ਗਲੇ ਦੀ ਜਿਹੜੀ ਬੁਕਰਮ ਆ ਉਹ ਲਾਉਣੀ ਆ ਤੇ ਉਹ ਦੱਸਦੀ ਆ ਵੀ ਕਿਵੇਂ ਲਗਾਉਣੀ ਆ। ਆਹ ਕਮੀਜ਼ ਜਦੋਂ ਕੱਟਿਆ ਸੀ, ਕਮੀਜ਼ ਦੀ ਕਟਾਈ ਕੀਤੀ ਸੀ ਤੇ ਇਹਦੇ ਵਿੱਚ ਨਾ ਆਹ ਸਿੱਧੀ ਲੈਸ ਜਿਹੜੀ ਮੈਂ ਲਾ ਲਈ, ਇਹ ਤੁਹਾਨੂੰ ਦੱਸ ਦਿੰਨੀ ਆ ਵੀ ਕਿਵੇਂ ਤੇ ਕਿੰਨਾ ਮਿਣ ਕੇ ਲਗਾਈ ਆ। ਇਹਨੂੰ ਮੈਂ ਆਹ ਕਮੀਜ਼ ਨੂੰ ਡਬਲ ਕਰਕੇ, ਇਵੇਂ ਕਰਕੇ ਡਬਲ ਕਰਕੇ ਤੇ ਇਹਨੂੰ ਅੱਧ ਚ ਇਦਾਂ ਕਰਕੇ ਮਿਣ ਕੇ ਇੱਥੋਂ 4 ਇੰਚ, ਇਦਾਂ 3.5 ਇੰਚ ਮਿਣ ਕੇ ਨਿਸ਼ਾਨੀ ਲਗਾ ਲਈ ਸੀ। ਇੱਥੋਂ ਡਬਲ ਕਰਕੇ ਕਮੀਜ਼ ਤੇ ਇੱਥੋਂ 3.5 ਇੰਚ ਮਿਣ ਕੇ ਨਿਸ਼ਾਨੀ ਲਾ ਕੇ ਤੇ ਤੋੜੋ ਤੋੜੀ ਸਿੱਧੀ ਇੱਕ ਲੈਸ ਇੱਧਰ ਲਗਾਈ ਆ ਤੇ ਇੱਕ ਇੱਧਰ ਲਗਾਈ ਆ। ਤੇ ਇਹਦੇ ਵਿਚਕਾਰਲੀ ਸਾਈਡ ਤੇ ਅਸੀਂ ਇੱਥੇ ਗਲਾ ਬਣਾਉਣਾ ਵਾ ਬੁਕਰਮ ਦਾ, ਉਹ ਵੀ ਇੱਥੋਂ ਮਿਣਿਆ ਵਾ ਅਸੀਂ ਵਿਚਕਾਰੋਂ ਨਿਸ਼ਾਨੀ ਲਾ ਕੇ ਤੇ 6 ਇੰਚ ਮਿਣ ਲਿਆ। 6 ਇੰਚ ਗਲੇ ਦੀ ਲੰਬਾਈ ਹੁੰਦੀ ਇੱਥੋਂ। ਇਹ ਤੇ ਹੁਣ ਬੁਕਰਮ ਵਾਲਾ ਗਲਾ ਲਗਾਉਣਾ ਦੱਸਾਂਗੇ। ਆਹ ਗਲਾ ਲਿਆ ਸੀ ਬੁਕਰਮ ਵਾਲਾ, ਇਹਦੀ ਲੰਬਾਈ ਵੇਖ ਕੇ ਤੇ ਆਪਣੇ ਹਿਸਾਬ ਨਾਲ ਰੱਖਣੀ ਆ। ਜਿੱਦਾਂ ਮਤਲਬ ਕਿ ਇਹਦੀ ਲੰਬਾਈ ਜ਼ਿਆਦਾ ਹੁੰਦੀ ਹੈ ਨਾ, ਇਹਨੂੰ ਮੈਂ 6.5 ਰੱਖ ਲਈ ਸੀ ਤੇ ਕੱਟ ਕੇ ਪੂਰਾ ਆਣ ਕੇ ਤੇ ਸੀਨਾ ਵਿੱਚ ਆਣ ਕੇ ਤੇ 6 ਰਹਿ ਜਾਣਾ ਗਲਾ। ਤੇ ਇਹਨੂੰ ਕੱਪੜੇ ਤੇ ਜੋੜ ਲਿਆ ਇਦਾਂ, ਇਹਦੇ ਥੱਲੇ ਗੰਮ ਲੱਗੀ ਹੁੰਦੀ ਆ ਤੇ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਲਿਆ ਵਾ। ਬਾਅਦ ਵਿੱਚ ਇਹਦੀ ਕਟਾਈ ਕਰ ਦੇਣੀ ਸਾਈਡਾਂ ਤੋਂ ਥੋੜੀ ਥੋੜੀ। ਇਹਨੂੰ ਹੁਣ ਆਹ ਕੱਪੜੇ ਨੂੰ ਸਾਈਡਾਂ ਤੋਂ ਇਦਾਂ ਅੰਦਰ ਬਾਹਰ ਨੂੰ ਸੀਨ ਲਾ ਕੇ ਤੇ ਇਹਨੂੰ ਤਿਆਰ ਕਰ ਲੈਣਾ ਵਾ। ਪੂਰਾ ਤਿਆਰ ਕਰਕੇ ਦੱਸਦੇ ਆ ਤੁਹਾਨੂੰ। ਆਹ ਗਲਾ ਜਿਹੜਾ ਸੀ ਇਹਦੀ ਸਾਈਡ ਅੰਦਰ ਨੂੰ ਭੰਨ ਲਈ ਆ ਤੇ ਇਹਦੇ ਲੈਸ ਵੀ ਲਾ ਲਈ ਆ। ਉਦਾਂ ਜੇ ਸਿੰਪਲ ਗਲਾ ਲਾਈਏ ਤੇ ਜਿਹੜਾ ਸਿੱਧਾ ਪਾਸਾ ਇਹ ਉੱਪਰ ਰੱਖੀਦਾ ਵਾ ਤੇ ਉੱਪਰ ਗਲੇ ਨੂੰ ਰੱਖੀਦਾ ਤੇ ਬਾਅਦ ਵਿੱਚ ਸੀਨ ਮਾਰ ਕੇ ਨਾ ਤੇ ਗਲੇ ਨੂੰ ਉਲਟਾ ਕਰੀਦਾ, ਇੱਧਰਲੀ ਸਾਈਡ ਤੇ ਚਲ ਜੀਦਾ। ਅਸੀਂ ਇਹ ਕਰਨਾ ਵਾ ਵੀ ਜਿਹੜਾ ਕੱਪੜੇ ਦਾ ਡਿਜ਼ਾਈਨ ਆ ਨਾ ਜਿਹੜਾ ਸਲਵਾਰ ਦਾ, ਉਹ ਹੀ ਗਲੇ ਦੇ ਉੱਤੇ ਕੱਪੜਾ ਲਾਉਣਾ ਵਾ। ਇਸ ਕਰਕੇ ਇਹਨੂੰ ਅਸੀਂ ਉਲਟੀ ਸਾਈਡ ਤੇ ਰੱਖਣਾ ਵਾ, ਇੱਧਰਲੀ ਸਾਈਡ ਤੇ। ਤੇ ਇੱਥੇ ਜਦੋਂ ਅਸੀਂ ਸੀਵਾਂਗੇ ਤੇ ਇਹਨੂੰ ਬਾਅਦ ਵਿੱਚੋਂ ਕੱਪੜਾ ਕੱਟਿਆ ਜਾਣਾ ਵਾ ਤੇ ਇਹ ਗਲਾ ਜਿਹੜਾ ਵਾ ਇਦਾਂ ਕਰਕੇ ਤੇ ਇਹ ਅੰਦਰਲੀ ਸਾਈਡ ਤੇ ਹੋ ਜਾਣਾ। ਆਹ ਲੈਸ ਨਾਲ ਨਾਲ ਲਾਈ ਬਾਹਰਲੀ ਸਾਈਡ ਤੇ, ਇਹ ਲੈਸ ਵੀ ਆ ਜਾਣੀ ਇਦਾਂ ਹੀ। ਤੇ ਇੱਥੇ ਨਿਸ਼ਾਨੀ ਲਾਈ ਹੈ ਜਿਹੜੀ ਇਹਦੇ ਉੱਪਰ ਵੀ ਲੱਗੀ ਵਿਚਕਾਰ ਸੀਨ ਜਾਂ ਪ੍ਰੈਸ ਮਾਰ ਲਓ ਜਾਂ ਨਿਸ਼ਾਨੀ ਲਾ ਲਓ। ਇਦਾਂ ਬਰਾਬਰ ਕਰਕੇ ਉਧਰੋਂ ਜਿਹੜੀ ਇੱਥੇ ਨਿਸ਼ਾਨੀ ਆ ਇਹਨੂੰ ਵੀ ਸੀਨ ਤੇ ਰੱਖ ਕੇ ਪਹਿਲਾਂ ਕੱਚੀ ਸੀਨ ਇਦਾਂ ਕਰਕੇ ਵਿਚਕਾਰ ਮਾਰ ਲੈਂਦੇ ਆ, ਫਿਰ ਇਹ ਵੀ ਗਲਾ ਹਿਲਦਾ ਨਹੀਂ ਹੈਗਾ। ਮੋਟਾ ਬਖਾ ਕਰਕੇ ਤੇ ਇਦਾਂ ਵੀ ਜਿਹੜੀ ਆ ਨਿਸ਼ਾਨੀ ਆ ਇੱਥੇ ਸੀਨ ਪ੍ਰੈਸ ਨਾ ਮਾਰੀ ਉਹ ਇਹਦੇ ਵਿੱਚ ਨਹੀਂ ਲੱਭਣੀ। ਜਦੋਂ ਤੁਸੀਂ ਇਦਾਂ ਸੀਨ ਮਾਰਨੀ ਆ ਤੇ ਇਹਦੇ ਉੱਤੇ ਤੇ ਕੱਚੀ ਸੀਨ ਲਗਾ ਲੈਣੀ ਆ।
ਇੱਥੋਂ ਤੱਕ ਲਾ ਲੈਣੀ, ਫਿਰ ਇਹ ਗਲੇ ਨੇ ਹਿੱਲਣਾ ਨਹੀਂ, ਖਿਸਕਣਾ ਨਹੀਂ ਹੈਗਾ ਕਿਸੇ ਬੰਨੇ ਨੂੰ। ਫਿਰ ਇਹ ਤੋਂ ਬਾਅਦ ਵਿੱਚ ਅਸੀਂ ਚਾਰ ਚੁਫੇਰੇ ਜਿਹੜੀ ਸੀਨ ਲਗਾਉਣੀ ਉਹ ਲਗਾ ਸਕਦੇ ਹਾਂ। ਹੁਣ ਆ ਚਲ, ਹੁਣ ਆ ਜਿਹੜੀ ਆ ਇਹਦੇ ਨਾਲ ਨਾਲ ਇਦਾਂ ਕਰਕੇ ਇੱਥੋਂ ਐ ਨੂੰ ਇੱਥੋਂ ਤੱਕ, ਇੱਥੋਂ ਫਿਰ ਜਿੱਦਾਂ ਵੀ ਗਲੇ ਦਾ ਡਿਜ਼ਾਈਨ ਆ ਉਦਾਂ ਉਦਾਂ ਹੀ ਨਾਲ ਨਾਲ ਐਂ ਚਾਰ ਚੁਫੇਰੇ ਸੀਨ ਲਗਾ ਲੈਣੀ ਆਪਣੇ ਗਲੇ ਦੀ। ਇਹਦੇ ਵਿੱਚ ਕੋਈ ਵੱਟ ਨਾ ਰਹਿ ਜੇ, ਬਸ ਇਦਾਂ ਸਿੱਧੀ ਸਿੱਧੀ ਸੀਨ ਲਾ ਲੈਣੀ ਕੱਪੜੇ ਨੂੰ। ਆਹ ਸਾਡਾ ਗਲਾ ਹੁਣ ਬੁਕਰਮ ਵਾਲਾ ਜਿਹੜਾ ਇਹ ਜੁੜ ਗਿਆ ਇਹਦੇ ਨਾਲ, ਕੱਪੜੇ ਦੇ ਨਾਲ। ਹੁਣ ਇਹਨੂੰ ਵਿੱਚੋਂ ਵਿੱਚੋਂ ਥੋੜ੍ਹੀ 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 ਵਿੱਥ ਛੱਡ ਕੇ ਤੇ ਉਹਦੀ ਕਟਿੰਗ ਕਰ ਲੈਣੀ ਆ। ਅੱਧੇ ਅੱਧੇ ਕੁ ਇੰਚ ਦੀ ਛੱਡ ਕੇ ਨਾ ਦੂਰੀ ਕਰਕੇ ਇੱਥੋਂ ਸੀਨ ਤੋਂ ਨਾਲ ਨਾਲ ਉਸੇ ਸ਼ੇਪ ਵਿੱਚ ਕਟਿੰਗ ਕਰਨੀ ਜਿੱਦਾਂ ਗਲੇ ਦਾ ਡਿਜ਼ਾਈਨ ਆ। ਆਹ ਬੈਕ ਸਾਈਡ ਆ ਗਲੇ ਦੀ, ਇਹਨੂੰ ਇਦਾਂ ਕਟਿੰਗ ਕਰ ਲਈ ਆ। ਇਹਦੇ ਵਿੱਚ ਛੋਟੇ ਛੋਟੇ ਅਸੀਂ ਕੱਟ ਲਾਵਾਂਗੇ, ਕਿਉਂਕਿ ਅੱਜ ਜਦੋਂ ਹੁਣ ਆ ਇੱਥੇ ਭੁੰਗ ਜਿਹਾ ਪੈਂਦਾ ਨਾ ਜਦੋਂ, ਤੇ ਉਹਦੇ ਵਿੱਚ ਉਹ ਨਹੀਂ ਹੁੰਦੇ, ਵਲ ਜਿਹੇ ਨਹੀਂ ਪੈਂਦੇ। ਜਿਹੜਾ ਡਿਜ਼ਾਈਨ ਬਣਿਆ ਨਾ, ਇਹਨੂੰ ਜਦੋਂ ਇਦਾਂ ਕਰਾਂਗੇ ਫਿਰ ਉਹ ਵਲ ਨਾ ਪੈਣਗੇ। ਆਹ ਸਾਰੇ ਕੱਟ ਲੱਗ ਗਿਆ, ਇਹਨਾਂ ਨੂੰ ਇਵੇਂ ਕਰਕੇ ਤੇ ਫੋਲਡ ਕਰ ਦੇਣਾ ਇੱਧਰਲੀ ਸਾਈਡ ਨੂੰ। ਇੱਧਰ ਨੂੰ ਅੰਦਰ ਨੂੰ ਫੋਲਡ ਕਰਕੇ ਇੱਥੇ ਇੱਕ ਇੱਕ ਸੀਨ ਲਾ ਲੈਣੀ। ਵੈਸੇ ਤਾਂ ਆਹ ਜਿਹੜੀ ਚੀਜ਼ ਆ ਇੱਥੇ ਵੀ ਲੈਸ ਲਾ ਲਈਦੀ ਆ, ਪਰ ਉਹ ਮੈਂ ਨਹੀਂ ਲਗਾਈ ਕਿਉਂਕਿ ਫਿਰ ਜ਼ਿਆਦਾ ਲੈਸ ਲੈਸ ਹੋਈ ਨਹੀਂ, ਇਸ ਕਰਕੇ ਇੱਧਰ ਮੈਂ ਸਾਈਡ ਤੇ ਸਿੰਪਲ ਰੱਖਿਆ ਏ। ਇਹਦੇ ਨਾਲ ਨਾਲ ਅਸੀਂ ਸੀਨ ਲਾ ਲਾਂਗੇ। ਜੇ ਸੀਨ ਨਹੀਂ ਲਾਉਣੀ ਤਾਂ ਵੀ ਠੀਕ ਆ, ਮੈਂ ਵੈਸੇ ਲਾ ਲੈਂਦੀ ਆ, ਪਰ ਇਹ ਆ ਵੀ ਕਈ ਸੀਨ ਨਹੀਂ ਵੀ ਲਾਉਂਦੇ, ਇਹਦੇ ਅੰਡਰਗਰਾਉਂਡ ਇੱਥੇ ਸੀਨ ਲਾ ਲਈਦੀ ਆ ਤੇ ਫਿਰ ਉਦਾਂ ਹੀ ਤਰਪਾਈ ਹੋ ਜਾਂਦੀ ਆ। ਪਰ ਮੈਂ ਇਦਾਂ ਸੀਨ ਲਾ ਲੈਣੀ ਆ, ਫਿਰ ਸੀਨ ਦੀ ਮਜ਼ਬੂਤੀ ਜਿਹੀ ਹੋ ਜਾਂਦੀ ਜਰੀ ਕੁ। ਚਲੋ ਜੀ, ਆਹ ਆਪਣੇ ਗਲੇ ਦੀ ਬਣ ਗਿਆ ਡਿਜ਼ਾਈਨ। ਤੇ ਇਹਨੂੰ ਹੁਣ ਇੱਧਰ ਸੀਨ ਲਗਾਈ ਆ। ਆਹ ਮੈਂ ਆਖਿਆ ਵੀ ਕਈ ਸੀਨ ਨਹੀਂ ਵੀ ਲਗਾਉਂਦੇ, ਮੈਂ ਲਗਾਈ ਆ। ਕਈ ਨਹੀਂ ਲਗਾਉਂਦੇ, ਉਦਾਂ ਹੀ ਅੰਡਰਗਰਾਉਂਡ ਇਦਾਂ ਸੀਨ ਲਾ ਕੇ ਤੇ ਸਿੱਧੀ ਇਦਾਂ ਤਰਪਾਈ ਕਰ ਲਈਦੀ ਇੱਥੋਂ, ਤੇ ਜਾਂ ਇੱਥੇ ਸੀਨ ਵੱਜ ਜਾਣੀ ਆ ਤਾਂ ਇੱਥੇ ਨਹੀਂ ਲੋੜ ਪੈਂਦੀ, ਪਰ ਮੈਂ ਵੈਸੇ ਵੀ ਲਗਾ ਲਈ। ਇੱਕ ਸੀਨ ਇੱਥੇ ਲੈਸ ਦੇ ਉੱਪਰ ਉੱਪਰ ਲਗਾਉਣੀ ਆ, ਫਿਰ ਇਹਨੇ ਹਿੱਲਣਾ ਨਹੀਂ ਹੈਗਾ ਗਲੇ ਨੇ। ਬਾਕੀ ਇੱਕ ਗੱਲ ਹੋਰ ਕਹਿਣੀ ਆ, ਵੀ ਹਰ ਇੱਕ ਭੈਣ ਦਾ ਨਾ ਆਪਣਾ ਆਪਣਾ ਤਰੀਕਾ ਹੁੰਦਾ ਵਾ ਵੀ ਬੁਕਰਮ ਵਾਲਾ ਗਲਾ ਅਸੀਂ ਕਿਸ ਤਰ੍ਹਾਂ ਲਗਾਉਣਾ ਵਾ। ਤੇ ਇਹ ਮੇਰਾ ਤਰੀਕਾ ਵਾ ਵੀ ਮੈਂ ਇਵੇਂ ਲਗਾਉਣੀ ਆ। ਕਈ ਜਿਹੜੇ ਆ ਉਹ ਪਹਿਲਾਂ ਹੀ ਕੱਪੜੇ ਨੂੰ ਕੱਟ ਲੈਂਦੇ ਨੇ, ਫਿਰ ਬੁਕਰਮ ਲਗਾਉਂਦੇ ਨੇ। ਇਸ ਕਰਕੇ ਵਿੱਚ ਕਈ ਕਮੈਂਟ ਆਉਂਦੇ ਭੈਣਾਂ ਦੇ ਵੀ ਇਵੇਂ ਨਹੀਂ, ਪਿੱਛੇ ਮੈਂ ਸੂਟ ਜਿਹਦੀ ਕਟਿੰਗ ਕੀਤੀ ਉਹਦੇ ਵਿੱਚ ਵੀ ਆਏ ਸੀ, ਇਵੇਂ ਨਹੀਂ ਕਰਨਾ, ਇਹਨੂੰ ਇਵੇਂ ਕਰਨਾ ਵਾ। ਕਿਉਂਕਿ ਪਾਉਣਾ ਤੇ ਅਸੀਂ ਗਲ ਸੂਟ ਹੁੰਦਾ ਹਨਾ, ਪਰ ਤਰੀਕੇ 100 ਤਰ੍ਹਾਂ ਦੇ ਹੁੰਦੇ ਆ, ਕਿਸੇ ਦਾ ਕੋਈ ਤਰੀਕਾ।
ਇੱਕ ਕੰਮ ਕਰਨ ਨੂੰ 100 ਤਰੀਕੇ ਹੁੰਦੇ ਇੱਕ ਕੰਮ ਕਰਨ ਦੇ।
ਤੇ ਇਦਾਂ ਇੱਕ ਤਰੀਕਾ ਜਿਹੜਾ ਮਤਲਬ ਕਿ ਇੱਕ ਕੰਮ ਕਰਨ ਦੇ ਕਿੰਨੇ ਤਰੀਕੇ ਹੁੰਦੇ ਆ ਨਾ ਇਦਾਂ, ਤੇ ਹਰ ਇੱਕ ਨੇ ਆਪਣਾ ਆਪਣਾ ਤਰੀਕਾ ਵਰਤਣਾ ਹੁੰਦਾ। ਤੇ ਮੈਨੂੰ ਜਿੱਦਾਂ ਸੌਖਾ ਲੱਗਦਾ ਤੇ ਮੈਂ ਉਦਾਂ ਕਰ ਲੈਂਦੀ ਆ। ਬਾਕੀ ਇਹ ਆ ਵੀ ਵਧੀਆ ਗੱਲ ਆ ਜਦੋਂ ਤੁਸੀਂ ਆਪਣਾ ਤਰੀਕਾ ਦੱਸਦੇ ਹੋ, ਚਲੋ ਨੌਲੇਜ ਵੱਧਦੀ ਆ, ਪਤਾ ਲੱਗ ਜਾਂਦਾ ਵੀ ਹਾਂ ਵੀ ਆ ਵੀ ਤਰੀਕਾ ਹੈਗਾ ਵਾ, ਇਦਾਂ ਵੀ ਕਰ ਲਈਦਾ ਵਾ। ਪਰ ਇਦਾਂ ਮੈਨੂੰ ਸੌਖਾ ਲੱਗਦਾ ਏ ਤੇ ਮੈਂ ਇਵੇਂ ਗਲਾ ਲਗਾ ਲੈਂਦੀ ਆ। ਤੇ ਇੱਕ ਗੱਲ ਹੋਰ ਆ ਰਹਿ ਗਈ ਲੈਸ ਲਾਉਣ ਵਾਲੀ, ਇੱਧਰ ਕਰਿਓ ਲਾਗੇ। ਆ ਜਿਹੜੀ ਲੈਸ ਲਗਾਈ ਹੈ ਨਾ, ਇਹ ਇਦਾਂ ਕਰਕੇ ਮੈਂ ਪੁੱਠੀ ਲੈਸ ਲਗਾਈ ਹੈ ਇੱਧਰ ਨੂੰ ਅੰਦਰ ਨੂੰ, ਤੇ ਇਹਨੂੰ ਜਿੱਦਾਂ ਫੋਲਡ ਕਰ ਲਿਆ ਵਾ, ਆ ਬਾਹਰਲੀ ਸਾਈਡ ਤੇ ਨਿਕਲ ਗਈ। ਇਦਾਂ ਵੀ ਲੈਸ ਲੱਗ ਸਕਦੀ ਆ। ਤੇ ਇਹਦਾ ਇੱਕ ਹੋਰ ਤਰੀਕਾ ਵੀ ਇਹਨੂੰ ਇੱਧਰ ਨੂੰ ਕਰਕੇ, ਆਹ ਲੈਸ ਲਾਈ ਹੈ ਪਹਿਲਾਂ, ਇਹਨੂੰ ਇੱਧਰ ਨੂੰ ਕਰਕੇ ਤੇ ਇੱਥੇ ਸੀਨ ਮਾਰ ਦੇਣੀ ਇਦਾਂ ਨਾਲ ਨਾਲ ਇਦਾਂ। ਇਹ ਬਾਹਰਲੀ ਸਾਈਡ ਨੂੰ ਲੈਸ ਹੋ ਗਈ, ਇਹ ਇਦਾਂ ਕਰਕੇ। ਤੇ ਜੇ ਚਾਹੋ ਤੇ ਇਦਾਂ ਅੰਦਰ ਨੂੰ ਵੀ ਡਿਜ਼ਾਈਨ ਬਣ ਸਕਦਾ ਇਦਾਂ ਵੀ, ਤੇ ਜੇ ਚਾਹੋ ਤੇ ਬਾਹਰ ਨੂੰ ਵੀ। ਮੈਂ ਇਦਾਂ ਬਾਹਰਲੀ ਸਾਈਡ ਨੂੰ ਬਣਾਇਆ ਵਾ ਤੇ ਇੱਧਰ ਅਜੇ ਸੀਨ ਮਾਰਨੀ ਆ, ਫਿਰ ਇਹ ਸੀਨ ਮਾਰ ਕੇ ਸਾਰਾ ਸੂਟ ਤਿਆਰ ਹੋ ਜਾਣਾ, ਥੋੜਾ ਜਿਹਾ ਰਹਿ ਜਾਣਾ, ਫਿਰ ਇੱਥੇ ਪੈਚ ਲਗਾਉਣੇ ਥੋੜੇ ਜਿਹੇ, ਉਹ ਵੀ ਦੱਸਦੇ ਆ। ਹਾਂਜੀ, ਇੱਥੋਂ ਤੱਕ ਤਾਂ ਤੁਹਾਨੂੰ ਸਮਝ ਲੱਗ ਗਈ ਹੋਏਗੀ ਵੀ ਆਹ ਲੈਸ ਲਾਉਣ ਦੀ ਤੇ ਇੱਕ ਆਹ ਗਲੇ ਵਾਲੀ ਜਿਹੜੀ ਆ ਬੁਕਰਮ ਵਾਲਾ ਗਲਾ ਲਗਾਉਣ ਦੀ। ਇੱਕ ਹੋਰ ਧਿਆਨ ਰੱਖਿਓ ਵੀ ਜਦੋਂ ਸੂਟ ਦੀ ਕਟਿੰਗ ਕਰਨੀ, ਜੇ ਤੇ ਲੈਸ ਲਾਉਣੀ ਆ ਤੇ ਥੋੜਾ ਜਿਹਾ ਅੱਧੇ ਕੁ ਇੰਚ ਦਾ ਫਰਕ ਰੱਖਿਓ, ਥੋੜਾ ਜਿਹਾ ਵੱਧ ਰੱਖਿਓ, ਕਿਉਂਕਿ ਜਦੋਂ ਅਸੀਂ ਇਦਾਂ ਲਾ ਕੇ ਇਹਨੂੰ ਐਉਂ ਫੋਲਡ ਕਰਨੇ ਆ, ਥੋੜਾ ਜਿਹਾ ਕੱਪੜਾ ਵਿੱਚ ਆਉਂਦਾ ਵਾ, ਇਸ ਕਰਕੇ ਇਹਦਾ ਖਾਸ ਧਿਆਨ ਰੱਖਿਓ। ਹੁਣ ਇਹਦੋਂ ਬਾਅਦ ਅਸੀਂ ਪਾਉਂਦੇ ਆ ਪਲੇਟ। ਆ ਜਦੋਂ ਵੀ ਪਲੇਟ ਪਾਉਣੇ ਆ, ਕੋਈ ਵੀ ਕੱਪੜਾ ਹੋਏ, ਇਹਦੇ ਥੱਲੇ ਇੱਕ ਟਾਕੀ ਲਾ ਕੇ ਜ਼ਰੂਰ ਪਲੇਟ ਪਾਈ ਦੇ ਆ, ਕਿਉਂਕਿ ਉਹ ਫਿਰ ਜਿਹੜਾ ਹੁੰਦਾ ਨਾ, ਛਿੱਜਦਾ ਨਹੀਂ ਹੈਗਾ ਕੱਪੜਾ, ਟਾਕੀ ਲਾ ਲਈਏ ਤੇ। ਇਦਾਂ ਕਰਕੇ ਕੱਪੜਾ ਰੱਖ ਕੇ ਤੇ ਜਿੱਥੇ ਅਸੀਂ ਨਿਸ਼ਾਨੀਆਂ ਲਾਈਆਂ ਵਾ, ਇਹਨੂੰ ਇਦਾਂ ਕੱਪੜੇ ਦੇ ਉੱਪਰ ਰੱਖ ਕੇ ਤੇ ਇਵੇਂ ਕਰਕੇ ਸੀਨ ਮਾਰ ਲੈਣੀ ਪਲੇਟ ਤੋਂ। ਬਾਕੀ ਜਿਹੜੇ ਪਲੇਟ ਦੀ ਨਿਸ਼ਾਨੀ ਲਾਉਣੀ ਆ, ਉਹ ਕਿੱਦਾਂ ਲਾਉਣੀ ਆ, ਉਹ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ, ਪਿਛਲੀ ਵੀਡੀਓ ਦੇਖ ਲਿਓ, ਉਹਦੇ 'ਚ ਪਤਾ ਲੱਗ ਜਾਣਾ। ਜਿਵੇਂ ਅਗਲੇ ਪਰਦੇ ਦੀਆਂ ਪਲੇਟਾਂ ਪਾਈਆਂ ਸੀ, ਇਵੇਂ ਹੀ ਸੇਮ ਟੂ ਸੇਮ ਪਿਛਲੇ ਦੇ ਵੀ ਇਦਾਂ ਹੀ ਪਾ ਲੈਣੀਆਂ, ਕੱਪੜਾ ਰੱਖ ਕੇ ਤੇ ਪਿਛਲੇ ਪਰਦੇ ਦੀਆਂ ਵੀ ਪਲੇਟਾਂ ਪਾ ਲੈਣੀਆਂ। ਇਹ ਹੋ ਗਈਆਂ ਪਲੇਟਾਂ। ਤੇ ਹੁਣ ਜਿਹੜੀ ਪਿਛਲੇ ਗਲੇ ਦੀ ਟਾਕੀ ਲਾਉਣੀ ਆ, ਕਈ ਤੇ ਕਰ ਲੈਂਦੇ ਨੇ ਵੀ ਉਹਨਾਂ ਨੂੰ ਮਿਣ ਕੇ ਲਾ ਲੈਣਾ ਵਾ ਨਿਸ਼ਾਨੀ ਲਾ ਕੇ, ਤੇ ਜੇ ਤਰੇਸ਼ਮੀ ਕਾਟ ਕੱਟਣੀ ਹੋਵੇ ਉਹ ਤੁਹਾਨੂੰ ਦੱਸਦੀ ਆ ਵੀ ਜਿਵੇਂ ਆਹ ਤਰੇਸ਼ਮੀ ਆ, ਇਹਨੂੰ ਸਿੱਧਿਆਂ ਕਰਕੇ ਇੱਧਰ ਨੂੰ ਕੱਟ ਲੈਣਾ, ਇਹਦੇ ਨਾਲ ਨਾਲ ਹੀ 1 ਇੰਚ ਦੀ ਵਿੱਥ ਤੇ ਰੱਖ ਕੇ ਤੇ ਇਹਦੇ ਬਰਾਬਰ ਬਰਾਬਰ ਇਦਾਂ ਕਰਕੇ ਕਾਤਰ ਕੱਟ ਲੈਣੀ।
ਇਦਾਂ ਇਹ ਤਰੇਸ਼ਮੀ ਕੱਟਣੀ ਆ, ਜਿਵੇਂ ਤਿਰਛੀ ਕਾਟ ਕੱਟ ਲੈਣੀ ਆ, ਇਹਨੂੰ ਇਦਾਂ ਕਰਕੇ ਡਬਲ ਕਰ ਲੈਣੀ, ਓਨੀ ਕੁ ਕੱਟਣੀ ਵੀ ਜਿਹੜੀ ਡਬਲ ਹੋ ਜੇ। ਇਦਾਂ ਇਹ ਡਬਲ ਹੋ ਗਈ। ਤੇ ਇਹ ਵੈਸੇ ਮੈਂ ਇਹ ਲਗਾ ਲਈ ਇਹਨੂੰ ਟਾਕੀ, ਇਹ ਤੁਹਾਨੂੰ ਦੱਸਣ ਡਈ ਆ ਵੀ ਕਿਵੇਂ ਕਿਵੇਂ ਲਗਾਉਣੀ ਆ। ਆਹ ਵੇਖੋ, ਇਦਾਂ ਤਿਰਛੀ ਕੱਟ ਕੇ ਤੇ ਇਹਨੂੰ ਇਦਾਂ ਫੋਲਡ ਕਰਕੇ ਤੇ ਇਦਾਂ ਇੱਥੇ ਰੱਖ ਕੇ ਐਉਂ ਲਗਾਈ ਆ। ਮੈਂ ਇਦਾਂ ਲਗਾਈ ਆ। ਤੇ ਜਿਹੜੀ ਇੱਧਰਲੀ ਸਾਈਡ ਤੇ ਇਹ ਜੁੜੀ ਸਾਈਡ ਆ, ਬਾਹਰਲੀ ਸਾਈਡ ਤੇ ਇਹ ਲੱਗ ਗਈ ਆ। ਬਾਅਦ ਵਿੱਚ ਇਹਦੇ ਨਾਲ ਨਾਲ ਅੰਦਰ ਬਾਹਰ ਸੀਨ ਲਗਾ ਕੇ ਇਹਨੂੰ ਇਦਾਂ ਕਰਕੇ ਤਰਪਾਈ ਕਰ ਲੈਣੀ। ਇਦਾਂ ਬਹੁਤ ਸੌਖੀ ਵੀ ਲੱਗ ਜਾਂਦੀ ਤੇ ਵਧੀਆ ਤਰੀਕੇ ਨਾਲ ਵੀ ਲੱਗ ਜਾਂਦੀ ਆ ਤੇ ਤਰਪਾਈ ਵੀ ਸੌਖੀ ਹੋ ਜਾਂਦੀ ਇਹਦੀ। ਇਹ ਹੋ ਗਿਆ ਵਾ, ਗਲੇ ਦੀ ਟਾਕੀ ਲੱਗ ਗਈ। ਇਹਦੋਂ ਬਾਅਦ ਵਿੱਚ ਜਿਹੜੀ ਆ ਉਹ ਘੇਰੇ ਤੇ ਜਿਹੜਾ ਡਿਜ਼ਾਈਨ ਪੈਣਾ ਵਾ। ਪਹਿਲਾਂ ਤੇ ਇਹ ਸੋਚਿਆ ਸੀ ਵੀ ਇਹਦੇ ਵਿੱਚ ਪੈਚ ਬਣਾ ਕੇ ਲਾਵਾਂਗੀ, ਪਰ ਉਹ ਹੁਣ ਲੈਸ ਦੇ ਨਾਲ ਸਿੰਪਲ ਸਿੰਪਲ ਸੋਹਣਾ ਲੱਗਣ ਡਿਆ ਵਾ। ਤੇ ਹੁਣ ਆਹ ਜਿਹੜੀ ਤਿਆਰ ਕੀਤੀ ਪੱਟੀ, ਆਹ ਬਾਹਾਂ ਦੀ ਪੱਟੀ ਤਿਆਰ ਕਰ ਲਈ ਆ। ਇਹ 1.5 ਇੰਚ ਚੌੜਾਈ ਰੱਖੀ ਆ ਤੇ ਵਿੱਚ ਦੂਸਰੀ ਲਾਈ ਆ, ਬੁਕਰਮ ਲਾਈ ਆ, ਪਤਲੀ ਵਾਲੀ ਬੁਕਰਮ। 1.5 ਇੰਚ ਚੌੜਾਈ ਰੱਖ ਕੇ ਇੱਧਰ ਵੀ ਲੈਸ ਲਗਾ ਲੈਣੀ, ਇੱਧਰ ਵੀ ਲਗਾ ਲੈਣੀ ਆ। ਇਹ ਬਾਹਾਂ ਤੇ, ਇੱਥੇ ਬਾਹਾਂ ਤੇ ਆਉਣੀ ਪੱਟੀ। ਤੇ ਜਿਹੜੀ ਘੇਰੇ ਦੀ ਆ ਉਹ 3 ਇੰਚ ਚੌੜਾਈ ਰੱਖੀ ਆ। ਆਪਣੀ ਮਰਜ਼ੀ ਨਾਲ ਅਸੀਂ ਚੌੜਾਈ ਰੱਖ ਸਕਦੇ ਆ, ਭਾਵੇਂ 1.5 ਰੱਖ ਲਓ, ਭਾਵੇਂ ਇਹਦੀ ਪੱਟੀ ਭਾਵੇਂ ਘੇਰੇ ਦੀ 3 ਰੱਖ ਲਓ, ਭਾਵੇਂ 2.5 ਰੱਖ ਲਓ, ਆਪਣੇ ਹਿਸਾਬ ਨਾਲ ਜਿੰਨੀ ਤੁਸੀਂ ਰੱਖਣੀ ਚਾਹੁੰਦੇ ਹੋ। ਤੇ ਬਾਹਾਂ ਦੀ ਵੀ ਇਹਨੂੰ ਇੱਥੇ ਘੇਰੇ ਤੇ ਤਰਪਾਈ ਕਰਕੇ ਜਿੰਨਾ ਵੀ ਆਪਣਾ ਕਮੀਜ਼ ਹੋਣਾ ਵਾ, ਇਦਾਂ ਤਰਪਾਈ ਕਰਕੇ ਇਹਦੇ ਉੱਪਰ ਆ ਪੱਟੀ ਲਗਾ ਦੇਣੀ ਇਦਾਂ। ਤੇ ਕੁਛ ਹਾਂ, ਇੱਕ ਬਾਹਾਂ ਤੇ ਹੋ ਜਾਣੀ, ਇੱਕ ਆਹ ਹੋ ਜਾਣੀ।
ਸੂਟ ਦਾ ਟੌਰ ਨਿਕਲ ਗਿਆ।
ਤੇ ਇਵੇਂ ਦੀ ਸੇਮ ਟੂ ਸੇਮ ਪੱਟੀ ਕੱਟ ਕੇ ਚੁੰਨੀ ਦੇ ਚਾਰ ਚੁਫੇਰੇ ਲਗਾਉਣੀ ਆ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਇਦਾਂ ਸੂਟ ਤਿਆਰ ਹੋ ਜਾਣਾ।
ਗੱਲ ਤੇ ਉਹ ਆ ਜਾਂਦੀ ਵੀ ਜੇ ਤੁਹਾਡੇ ਕੋਲ ਗੁਣ ਹੈਗਾ ਵਾ ਤਾਂ ਤੁਸੀਂ ਜਿਹੋ ਜਿਹਾ ਮਰਜ਼ੀ ਸੂਟ ਡਿਜ਼ਾਈਨ ਕਰ ਸਕਦੇ ਜੇ ਆਪਣੀ ਮਰਜ਼ੀ ਨਾਲ। ਕਿਤੋਂ ਵੀ ਤੁਸੀਂ ਫੋਟੋ ਦੇਖੀ ਆ, ਰੀਲ ਦੇਖੀ ਆ, ਤੁਸੀਂ ਆਪਣੇ ਘਰ ਮਰਜ਼ੀ ਦੇ ਨਾਲ ਸਿੰਪਲ ਕੱਪੜਾ ਸਾਦਾ ਸਸਤਾ ਲਿਆ ਕੇ ਤੇ ਉਹਨੂੰ ਜਿੱਦਾਂ ਦਾ ਮਰਜ਼ੀ ਡੈਕੋਰੇਟ ਕਰਕੇ ਤੇ ਵਧੀਆ ਟੌਰ ਕੱਢ ਸਕਦੇ ਸੀ ਸੂਟ ਦਾ।
ਜਿਵੇਂ ਇਹਦੇ ਛੋਟੇ ਛੋਟੇ ਪੈਚ ਕੱਟ ਕੇ ਅਸੀਂ ਵਿਰਲੇ ਵਿਰਲੇ ਸਾਰੇ ਸੂਟ ਤੇ ਵੀ ਲਾ ਸਕਦੇ ਆ। ਜੇ ਇੱਥੇ ਲਾਉਣੇ ਆ, ਪਹਿਲਾਂ ਇਹੋ ਸਲਾਹ ਸੀ ਵੀ ਇਦਾਂ ਕਰਕੇ ਵਿਰਲੇ ਵਿਰਲੇ ਪੈਚ ਕੱਟ ਕੇ ਇਹਦੇ ਵਿੱਚ ਲਾਵਾਂਗੇ ਚਾਰ ਪੰਜ, ਪਰ ਹੁਣ ਸਲਾਹ ਚੇਂਜ ਕਰ ਲਈ ਵੇਖ ਕੇ, ਹੁਣ ਇਦਾਂ ਪੱਟੀਆਂ ਬਣਾ ਲਈਆਂ ਵਾ। ਅੱਗੇ ਕੱਪੜੇ ਦਾ ਤੁਸੀਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਹਨਾ ਡਿਜ਼ਾਈਨ ਤਿਆਰ ਕਰ ਸਕਦੇ ਆ ਅਸੀਂ। ਇਹ ਹੁਣ ਇਦਾਂ ਬਣ ਗਿਆ ਵਾ, ਬਸ ਹੁਣ ਅਗਲਾ ਤੇ ਪਿਛਲਾ ਪਰਦਾ ਜੋੜ ਦੇਣਾ ਵਾ। ਉਦਾਂ ਤੇ ਚਲੋ ਸਾਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ, ਕਈ ਬੱਚੀਆਂ ਹੁੰਦੀਆਂ ਵੀ ਜਿਨ੍ਹਾਂ ਨੇ ਨਵੀਂ ਨਵੀਂ ਸਿਲਾਈ ਸਿੱਖਣੀ ਹੁੰਦੀ ਆ, ਉਹਨਾਂ ਨੂੰ ਦੱਸ ਦਿੰਨੇ ਆ। ਤੇ ਇਦਾਂ ਅਗਲੇ ਪਰਦੇ ਦੀਆਂ ਪਿਛਲੇ ਦੀਆਂ ਪਲੇਟਾਂ ਪਾ ਕੇ, ਗਲੇ ਦੀ ਟਾਕੀ ਲਾ ਕੇ ਤੇ ਫਿਰ ਇਹਨਾਂ ਦੇ ਆਹ ਤੀਰੇ ਜਿਹੜੇ ਇੱਥੋਂ, ਆਹ ਤੀਰੇ ਇਧਰੋਂ ਤੇ ਇਧਰੋਂ ਤੀਰੇ ਜੋੜ ਲੈਣੇ ਪਹਿਲਾਂ।
ਤੀੜੇ?
ਤੀੜੇ ਨਹੀਂ, ਤੀਰੇ, ਜ਼ਬਾਨ ਵਲ ਖਾਈ ਜਾਂਦੀ। ਤੀਰੇ ਜੋੜ ਕੇ ਬਾਅਦ ਵਿੱਚ ਜਿਹੜੀ ਆਹ ਫਿਟਿੰਗ ਦੀ ਨਿਸ਼ਾਨੀ ਆ, ਇੱਥੇ ਲਗਾਈ ਅਸੀਂ। ਇੱਕ ਵਾਰੀ ਬਾਅਦ ਵਿੱਚ ਤੀਰੇ ਜੋੜ ਕੇ ਤੇ ਫਿਰ ਇੱਕ ਵਾਰੀ ਚੈੱਕ ਕਰ ਲੈਣੀ ਫਿਟਿੰਗ, ਕਿਉਂਕਿ ਪਲੇਟ ਪਈ ਹੈ ਨਾ, ਤਾਂ ਕਰਕੇ ਨਿਸ਼ਾਨੀ ਵੱਧ ਘੱਟ ਨਾ ਹੋ ਜੇ। ਫਿਰ ਨਿਸ਼ਾਨੀ ਚੈੱਕ ਕਰਕੇ ਫਿਰ ਆਹ ਜਿਹੜੀ ਪੂਰੀ ਪੂਰੀ ਇੱਥੋਂ ਤੱਕ ਸੀਨ ਮਾਰ ਦੇਣੀ ਦੋਨੋਂ ਸਾਈਡ ਤੇ। ਹਾਂਜੀ, ਸੀਨਾਂ ਵੱਜ ਗਈਆਂ ਵਾ ਤੇ ਇੱਕ ਬਾਂਹ ਵੀ ਜੋੜ ਲਈ ਆ ਤੇ ਇਹਦੀ ਸੂਟ ਦੀ ਡੈਕੋਰੇਸ਼ਨ ਵੀ ਕਰ ਲਈ ਆ ਤੇ ਲੈਸ ਵੀ ਲਾ ਲਈ ਆ। ਇਹ ਛੇਤੀ ਛੇਤੀ ਤਾਂ ਕਰਨ ਡਈ ਆ ਕੱਟ ਕੱਟ ਕੇ, ਵਲੌਗ ਬਹੁਤ ਲੰਬਾ ਹੋ ਜਾਣਾ ਵਾ, ਇਸ ਕਰਕੇ ਥੋੜਾ ਥੋੜਾ ਤੁਹਾਨੂੰ ਦੱਸੀ ਜਾਣ ਡੇ। ਜਿਵੇਂ ਆਹ ਜਿਹੜੀ ਲੈਸ ਲਗਾ ਲਈ ਇੱਧਰਲੀ ਤੇ ਇੱਧਰਲੀ ਵੀ ਲੱਗ ਗਈ ਆ, ਹੁਣ ਦੂਸਰੀ ਸਾਈਡ ਦੀ ਦੱਸ ਦਾਂਗੇ ਵੀ ਕਿਵੇਂ ਲਗਾਉਣੀ ਆ। ਇਹਦਾ ਆਹ ਡਿਜ਼ਾਈਨ ਬਣਿਆ ਵਾ ਘੇਰੇ ਦਾ।
ਇਦਾਂ ਫੱਟੀ ਬਣ ਗਈ ਆ ਤੇ ਇੱਧਰ ਲੈਸ ਲੱਗ ਗਈ ਦੋਨਾਂ ਸਾਈਡਾਂ ਤੇ। ਤੇ ਜਿਹੜੀ ਆਹ ਬਾਂਹ ਵਾ, ਇਹਦੀ ਇੱਕ ਲੱਗ ਗਈ ਆ, ਜਿਹੜੀ ਦੂਸਰੀ ਆ ਇਹਦੀ ਲਾਉਣੀ ਦੱਸਣੀ ਸੀ ਵੀ ਬਾਂਹ ਕਿਵੇਂ ਲਗਾਉਣੀ ਆ। ਇੱਕ ਜਿਹੜੀ ਆ, ਇੱਕ ਤੇ ਇਹਦੀ ਕਟਿੰਗ ਜਿਹੜੀ ਕਿ ਨਹੀਂ, ਜਿਹੜੀ ਆ ਅਗਲੀ ਕਾਟ ਪਾਈ ਦੀ ਆ, ਇਹਦਾ ਕਾਫੀ ਜ਼ਿਆਦਾ ਭੁਲੇਖਾ ਲੱਗਦਾ ਸੀ ਸਾਰਿਆਂ ਨੂੰ। ਇਹ ਮੈਂ ਦੱਸਣ ਲੱਗੀ ਵੀ ਇਹ ਇਦਾਂ ਮੈਂ ਕਾਟ ਪਾਉਂਦੀ ਹੁੰਦੀ, ਜਿੱਦਾਂ ਬਾਂਹ ਸਾਰੀ ਸਿਪ ਗਈ ਆ, ਇਧਰੋਂ ਵੀ ਸੀਤੀ ਬਾਂਹ, ਸੀਨ ਲਗਾਤੀ ਆ। ਇਹਨੂੰ ਇੱਥੋਂ ਥੋੜੀ ਥੋੜੀ ਅੱਧੇ ਇੰਚ ਦੀ ਜਾਂ ਇੰਚ ਦੀ ਜਿੰਨੀ ਵੀ ਤੁਸੀਂ ਕਾਟ ਪਾਉਂਦੇ, ਇਦਾਂ ਕਰਕੇ ਟੇਢੀ ਜਿਹੀ ਕਾਟ ਪਾ ਲੈਣੀ ਆ। ਮੈਂ ਅੱਗੇ ਪਾਈ ਆ ਤੇ ਇਦਾਂ ਸੀਤੀ ਦੇ ਕੱਟ ਲੈਂਦੀ ਆ ਬੈਠੇ ਬੈਠੇ, ਤਾਂ ਕਰਕੇ ਨਾ ਥੋੜਾ ਸੌਖਾ, ਇਦਾਂ ਸੌਖੀ ਲੱਗਦੀ ਕਾਟ ਕੱਟਣੀ। ਤੇ ਇੱਕ ਇਹ ਆ ਵੀ ਭੁਲੇਖਾ ਨਹੀਂ ਲੱਗਦਾ। ਕਈ ਵਾਰੀ ਇਦਾਂ ਹੁੰਦਾ ਵਾ ਵੀ ਬਾਂਹ ਭੁਲੇਖੇ ਨਾਲ ਪਿਛਲੀ ਬਾਂਹ ਦੀ ਕਾਟ ਕੱਟੀ ਜਾਂਦੀ ਆ। ਜੇ ਇਦਾਂ ਲਾਉਣ ਲੱਗਿਆ ਕੱਟੀਏ ਨਾ, ਫਿਰ ਉਹ ਭੁਲੇਖਾ ਨਹੀਂ ਲੱਗਦਾ ਬਾਂਹ ਨੂੰ। ਮੇਰੇ ਕਈ ਸੂਟ ਇਦਾਂ ਕਰਕੇ ਗਲਤੀ ਨਾਲ ਕਾਟ ਕੱਟੀ ਗਈ ਆ ਬੈਕ ਸਾਈਡ ਤੋਂ। ਚਲ ਆਹ ਕਾਟ ਪੈ ਗਈ ਇਧਰੋਂ ਤੇ ਹੋ ਗਿਆ। ਹੁਣ ਆਹ ਜਿਹੜੀ ਬਾਂਹ ਜੋੜਨੀ ਆ ਇਹਦੀ, ਜਦੋਂ ਆਹ ਲਈਦੀ ਆ ਨਾ ਮੇਚਾ ਵੀ ਇੱਥੋਂ ਜਿਹੜੀ ਆ ਨਿਸ਼ਾਨੀ ਲਾਉਣੀ, ਕਿੱਦਾਂ ਲਾਉਣੀ ਆ, ਇਹ ਇਧਰੋਂ ਤੇ ਇਧਰੋਂ ਫੜ ਕੇ ਆਹ ਸੀਨਾਂ ਦੋਵੇਂ ਮੇਚ ਕੇ ਨਾ ਇਦਾਂ ਕਰਕੇ, ਆਹ ਸੀਨ ਤੇ ਇੱਧਰ ਮੋਢੇ ਦੀ ਤੇ ਇੱਧਰ ਫਿਟਿੰਗ ਦੀ ਸੀਨ ਨੂੰ ਲੈ ਕੇ ਤੇ ਆਹ ਜਿਹੜੀ ਇੱਥੇ ਆ ਨਿਸ਼ਾਨੀ ਜਿੱਥੋਂ ਬਾਂਹ ਜੋੜਨੀ, ਇੱਧਰੋਂ ਬੰਦ ਵਾ ਬਾਂਹ, ਤੇ ਇੱਥੇ ਰੱਖ ਕੇ ਤੇ ਇੱਧਰ ਰੱਖ ਕੇ ਇਦਾਂ ਕਰਕੇ ਮੇਚਣਾ ਹੁੰਦਾ ਵਾ। ਆਹ ਪੂਰੀ ਪੂਰੀ ਇਦਾਂ ਆਉਂਦੀ ਆ, ਇਦਾਂ ਸੀਨ ਜਿਹੜੀ ਆ ਬਿਲਕੁਲ ਬਾਂਹ ਜੁੜੀ ਆਏਗੀ ਤੇ ਪੂਰੀ ਪੂਰੀ ਆਏਗੀ। ਫਿਰ ਵੇਖ ਲਓ ਇੱਕ ਵਾਰੀ, ਆਹ ਜਿਹੜੀ ਸੀਨ ਆ, ਆਹ ਮੋਢੇ ਦੀ ਤੇ ਇੱਕ ਫਿਟਿੰਗ ਦੀ ਸੀਨ ਆ, ਇਹਨਾਂ ਦੋਵਾਂ ਨੂੰ ਇਦਾਂ ਕਰਕੇ ਸਾਈਡਾਂ ਤੋਂ ਫੜ ਕੇ ਤੇ ਇਹਨਾਂ ਨੂੰ ਆਪਸ ਵਿੱਚ ਜੋੜਨਾ। ਫਿਰ ਜਿਹੜੀ ਬਾਂਹ ਰੱਖੀ ਹੋਣੀ ਆ, ਫਿਰ ਇਹਦੇ ਇੱਧਰਲੀ ਸਾਈਡ ਤੇ ਰੱਖ ਕੇ, ਇੱਧਰ ਰੱਖ ਕੇ ਇਦਾਂ ਮੇਚ ਕੇ ਜਿੱਥੇ ਵੀ ਆਈ ਆ ਉੱਥੇ ਨਿਸ਼ਾਨੀ ਲਾ ਦੇਣੀ। ਮੇਰੀ ਆ ਕੰਢੇ ਤੇ ਇੱਥੇ ਸੀਨ ਆਈ ਆ, ਇੱਥੇ ਨਿਸ਼ਾਨੀ ਲਾ ਲਈ ਆ। ਬਾਕੀ ਆਪਣੀ ਫਿਟਿੰਗ ਦੇ ਹਿਸਾਬ ਨਾਲ ਬਾਂਹ ਮੈਂ ਰੱਖ ਲਈ ਆ ਤੇ ਜਿੰਨੀ ਵੀ ਹੋਏ ਤੁਹਾਡੀ ਬਾਂਹ ਤੇ ਉਨੀ ਨਿਸ਼ਾਨੀ ਲਾ ਦੇਣੀ ਇਦਾਂ। ਤੇ ਫਿਰ ਇਹਨੂੰ ਐਸ ਸੀਨ ਨੂੰ ਇੱਥੋਂ ਤੇ ਆਹ ਜੁੜੇ ਵਾਲੇ ਪਾਸੇ ਜਿਹੜੀ ਇੱਥੋਂ ਫੜ ਕੇ ਇੱਥੇ ਥੋੜਾ ਜਿਹਾ ਕੱਟ ਲਾ ਲੈਣਾ ਵਿਚਕਾਰ ਤੇ ਪਤਾ ਲੱਗ ਜੇ। ਇਹਨੂੰ ਆਪਸ ਵਿੱਚ ਇਦਾਂ ਫੜ ਲੈਣਾ ਤੇ ਫਿਰ ਚਾਰ ਚੁਫੇਰੇ ਬਾਂਹ ਦੇ ਸੀਨ ਲਾ ਦੇਣੀ, ਪੂਰੀ ਸਿਲਾਈ ਕਰ ਦੇਣੀ। ਇਦਾਂ ਜਿੱਦਾਂ ਅਸੀਂ ਮਿਣਤੀ ਕੀਤੀ ਸੀ, ਇਦਾਂ ਪੂਰੀ ਪੂਰੀ ਸੀਨ ਆਈ, ਕੋਈ ਕੱਪੜਾ ਵੱਧ ਘੱਟ ਨਹੀਂ, ਨਹੀਂ ਤਾਂ ਥੋੜਾ ਬਹੁਤਾ ਵੱਧ ਘੱਟ ਹੋ ਜਾਂਦਾ ਵਾ। ਇਦਾਂ ਆਪਣੀ ਗੁਲਾਈ ਜਿਹੜੀ ਬਾਂਹ ਦੀ ਆ, ਉਹ ਪੂਰੀ ਆਈ ਬਿਲਕੁਲ। ਹੁਣ ਇਹਨੂੰ ਸਿੱਧਾ ਕਰਕੇ ਦੇਖਦੇ ਹਾਂ ਕਮੀਜ਼ ਨੂੰ। ਇਹਦੀ ਸੱਚ ਆ ਵੀ ਦੱਸਾਂ ਵੀ ਇਹਦੀ ਲੈਸ ਕਿੱਦਾਂ ਲਗਾਉਣੀ ਆ। ਇਦਾਂ ਘੇਰਾ ਰੱਖ ਕੇ ਆਪਣਾ ਜਿੰਨਾ ਤੁਸੀਂ ਤਿਆਰ ਘੇਰਾ ਕਰਨਾ ਵਾ, ਇਦਾਂ ਰੱਖ ਲੈਣਾ ਆਪਣਾ। ਮੇਰਾ ਵਾ 20, 20.5 ਘੇਰਾ ਵਾ। ਤੇ ਇਧਰੋਂ ਵੇਖ ਲੈਣੀ ਆਪਣੀ ਸੀਨ ਕਿੰਨੀ ਆ ਤੇ ਇਧਰੋਂ ਮਿਣ ਕੇ ਆ ਮੈਂ ਨਿਸ਼ਾਨੀ ਲਾਈ ਆ ਇਹਦੇ ਉੱਪਰ ਦੱਸਦੀ ਆ। ਇਧਰੋਂ ਘੇਰਾ ਮਿਣ ਲੈਣਾ, ਇਧਰੋਂ ਜਿੱਥੇ ਆ ਆਪਣੀ ਹਿੱਪ ਵਾ ਨਾ, ਇੱਥੇ ਰੱਖ ਕੇ ਇਦਾਂ ਕਰਕੇ ਤੇ ਇਦਾਂ ਇੰਚੀ ਟੇਪ ਨਾਲ ਨਿਸ਼ਾਨੀ ਲਾ ਲੈਣੀ ਆ, ਜਿੱਦਾਂ ਲਗਾਈ ਆ ਚੌਕ ਦੀ ਨਿਸ਼ਾਨੀ ਲਾ ਕੇ ਤੇ ਇਹਨੂੰ ਲੈਸ ਨੂੰ ਇਦਾਂ ਰੱਖ ਲੈਣਾ ਇਧਰਲੀ ਸਾਈਡ ਨੂੰ। ਲੈਸ ਦੀ ਆਪਣੀ ਸਿੱਧੀ ਸਾਈਡ ਤੇ ਬੈਕ ਸਾਈਡ ਜਿਹੜੀ ਪੁੱਠੀ ਸਾਈਡ ਆ ਉਹ ਵੇਖ ਲੈਣੀ ਆ। ਆਹ ਪੁੱਠੀ ਸਾਈਡ ਆ, ਜਿਹੜੀ ਸਿੱਧੀ ਆ ਇਹਨੂੰ ਇਦਾਂ ਨੀਚੇ ਵਾਲੇ ਪਾਸੇ ਨੂੰ ਰੱਖਣਾ ਤੇ ਜਿੱਥੇ ਨਿਸ਼ਾਨੀ ਲਾਈ ਆ ਇੱਥੇ ਰੱਖਣੀ ਆ। ਇਹਨੂੰ ਥੋੜੀ ਜਿਹੀ ਇਦਾਂ ਕਰ ਲੈਣਾ ਕਿਉਂਕਿ ਜਦੋਂ ਉਹ ਸਿੱਧੀ ਹੋਏਗੀ ਆ ਅੰਦਰਲੀ ਸਾਈਡ ਤੇ ਹੋ ਜਾਏਗੀ।
ਆਹ ਨਿਸ਼ਾਨੀ ਦੇ ਉੱਤੇ ਰੱਖਦਿਆਂ ਰੱਖਦਿਆਂ ਲੈਸ ਸਾਰੀ ਇਹਨੂੰ ਸੀਨ ਲਗਾ ਦੇਣੀ ਆ ਇੱਦਾਂ। ਹਾਂਜੀ, ਲੈਸ ਆ ਲਾ ਲਈ ਅਸੀਂ ਤੇ ਹੁਣ ਇਹਨੂੰ ਇਦਾਂ ਕਰਨਾ ਵਾ ਵੀ ਆਹ ਜਿਹੜਾ ਕੱਪੜਾ ਜਿਹੜਾ ਬਚਿਆ ਵਾ ਨਾ, ਇਹਨੂੰ ਇਦਾਂ ਫੋਲਡ ਕਰਕੇ ਤੇ ਇਦਾਂ ਇਹਦੇ ਉੱਪਰ ਰੱਖ ਕੇ ਇਦਾਂ ਇੱਕ ਸੀਨ ਫੇਰ ਲਾ ਦੇਣੀ। ਉਦਾਂ ਤੇ ਇੱਕ ਸਿਲਾਈ 'ਚ ਵੀ ਹੋ ਜਾਂਦਾ ਕੰਮ, ਇਦਾਂ ਲੈਸ ਰੱਖ ਕੇ ਤੇ ਨਾਲ ਹੀ ਇਹਨੂੰ ਫੋਲਡ ਕਰ ਦੋ, ਪਰ ਉਹਦੇ ਵਿੱਚ ਲੈਸ ਹਿੱਲਣ ਦਾ ਡਰ ਹੁੰਦਾ ਵੀ ਜੇ ਹਿੱਲ ਗਈ, ਥੋੜੀ ਬਹੁਤੀ ਗਾਂਹ ਹੋ ਗਈ, ਗਾਂਹ ਪਿਛਾਂਹ ਹੋ ਗਈ, ਫਿਰ ਖਰਾਬ ਹੋ ਜਾਏਗੀ। ਤੇ ਇਦਾਂ ਇਹਨੂੰ ਫੋਲਡ ਕਰ ਕਰਕੇ ਸਾਰੀ ਲੈਸ ਦੇ ਉੱਪਰ ਇਦਾਂ ਰੱਖ ਕੇ ਸੀਨ ਮਾਰ ਲੈਣੀ ਆ। ਬਾਅਦ ਵਿੱਚ ਜਦੋਂ ਸੀਨ ਵੱਜ ਗਈ, ਫਿਰ ਇਹਨੂੰ ਇੱਧਰ ਨੂੰ ਸਿੱਧੀ ਹੋ ਜਾਣੀ, ਇਦਾਂ ਲੈਸ ਲੱਗ ਜਾਣੀ ਤੇ ਇੱਧਰਲੀ ਸਾਈਡ ਤੇ ਤਰਪਾਈ ਹੋ ਜਾਣੀ ਆ। ਬਸ ਇੰਨਾ ਕੰਮ ਆ ਲੈਸ ਲਾਉਣ ਦਾ। ਗੁੰਮ ਲੈਸ ਇਹਦੇ ਉੱਤੇ ਸੀਨ ਵੀ ਨਹੀਂ ਆਉਣੀ ਤੇ ਇਹ ਗੁੰਮ ਲੈਸ ਲੱਗ ਜਾਣੀ ਆ। ਹਾਂਜੀ, ਹੋ ਗਿਆ ਜੀ ਸੂਟ ਰੈਡੀ। ਸਿੰਪਲ ਕੱਪੜੇ ਤੋਂ ਲੈਸਾਂ ਲਗਾ ਕੇ ਜਿਵੇਂ ਕੱਟਿਆ ਸੀ ਤੇ ਇੰਜ ਹੀ ਸਟਿਚ ਕਰਤਾ ਵਾ।
ਟੌਰ ਕੱਢਤਾ, ਗੱਲ ਕਾਹਦੀ।
ਟੌਰ ਕੱਢਤਾ। ਇਹ ਤੇ ਹੁਣ ਸਾਰਾ ਸੂਟ ਸਿਪੇਗਾ, ਪਵੇਗਾ, ਫਿਰ ਦੱਸਿਓ ਵੀ ਕਿਵੇਂ ਦਾ ਲੱਗਾ ਏ। ਇਵੇਂ ਕਰਕੇ ਸਾਰਾ ਰੈਡੀ ਹੋ ਗਿਆ, ਬਸ ਰਹਿ ਗਈਆਂ ਇਹਦੀਆਂ ਹੁਣ ਤਰਪਾਈਆਂ ਕਰਨ ਵਾਲੀਆਂ। ਇਦਾਂ ਦਾ ਹੋ ਗਿਆ।
ਲੈਸ ਦੇ ਨਾਲ ਟੌਰ ਬਣਿਆ।
ਇਸ ਨਾਲ ਪ੍ਰਿੰਟ ਸਲਵਾਰ ਤੇ ਪ੍ਰਿੰਟ ਸਾਫ ਦੁਪੱਟਾ। ਆਹ ਬਾਂਹ ਵਾ ਇਦਾਂ।
ਬਾਂਹ ਤੋਂ ਵੀ ਆਹ ਲੱਗ ਗਿਆ, ਚੁੰਨੀ ਨੂੰ ਵੀ ਲੱਗ ਗਿਆ ਗੋਟਾ ਜਿਹਾ ਹਾੜਾ।
ਚੁੰਨੀ ਨੂੰ ਲੱਗਣਾ ਹਲੇ। ਆਹ ਚੁੰਨੀ ਨੂੰ ਵੀ ਇਦਾਂ ਹੀ ਲਾ ਦੇਣਾ ਹੁਣ, ਕਿਉਂਕਿ ਵਲੌਗ ਬਹੁਤ ਲੰਬਾ ਹੋ ਜਾਣਾ ਵਾ, ਇਸ ਕਰਕੇ।
ਚੁੰਨੀ ਦਾ ਅਲੱਗ ਤੋਂ ਦੱਸਾਂਗੇ ਆਪਾਂ।
ਅਲੱਗ ਤੋਂ ਕਰਾਂਗੇ, ਬਣਾਵਾਂਗੇ ਤੇ ਇੰਨੀ ਕੁ ਪੱਟੀ ਲੈ ਕੇ ਚੁੰਨੀ ਦੀ ਵੀ ਉੱਤੇ ਵੀ ਲਾ ਦੇਣੀ ਆ।
ਲਾ ਕੇ ਦੇਖ ਭਲਾ ਕਿੱਦਾਂ ਦਾ ਲੱਗਦਾ।
ਆ ਲਓ ਜੀ।
ਚੱਲ।
ਤੇ ਚਲੋ ਕਮੀਜ਼ ਰੈਡੀ ਹੋ ਗਿਆ, ਹੁਣ ਤਰਪਾਈ ਕਰਾਂਗੇ ਤੇ ਫਿਰ ਬਾਕੀ ਸੂਟ ਵੀ ਤਿਆਰ ਕਰਾਂਗੇ।
ਜੇ ਕਿਸੇ ਨੂੰ ਸਮਝ ਲੱਗੂਗੀ ਤੇ ਕੋਸ਼ਿਸ਼ ਕਰਿਓ ਵੀ ਇਵੇਂ ਕਰਨ ਦੀ ਆ ਹਨਾ, ਆਪਣਾ ਕੋਈ ਨਾ ਕੋਈ ਹੁਨਰ ਜਿਹੜਾ ਆਪਣੇ ਅੰਦਰ ਆਏ ਤੇ ਉਹ ਚੀਜ਼ ਵਧੀਆ ਲੱਗਦੀ। ਮੈਂ ਤੇ ਇਹੋ ਕਹੂੰਗਾ ਬਾਰ-ਬਾਰ ਵੀ ਜੇ ਤੁਸੀਂ ਘਰ ਵਿੱਚ ਫ੍ਰੀ ਹੈਗੇ ਜੇ ਤੇ ਜ਼ਰੂਰ ਇਹੋ ਕੰਮ ਹੀ ਕਰ ਲਈਏ ਆਪਾਂ ਹਨਾ, ਘੱਟੋ ਘੱਟ ਆਪਣੇ ਜਿਹੜੇ ਸੂਟ ਉਹ ਤੇ ਸਟਿਚ ਕਰ ਲਈਏ।
ਹਾਂ, ਸਵਾਈਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਵਾ।
ਸਵਾਈਆਂ ਵੀ ਕਾਫੀ ਹੈ ਜਾਂ ਮੰਨ ਲਓ ਤੇ ਜਿੱਦਾਂ ਨਾਲ ਕਈ ਵਾਰ ਆਪਾਂ ਨੂੰ ਸਾਡੇ ਡਿਜ਼ਾਈਨ ਦੇ ਮਿਲਦੇ ਨਹੀਂ ਆ, ਜਿੱਦਾਂ ਦਾ ਆਪਾਂ ਚਾਹੁੰਦੇ ਆ ਉਦਾਂ ਦੀ ਚੀਜ਼ ਬਣਦੀ ਹੈ ਨਹੀਂ ਹੈ ਵੀ ਡਿਜ਼ਾਈਨ ਇਦਾਂ ਦਾ ਚਾਹੀਦਾ ਵਾ।
ਆਹੋ, ਵੀ ਆਪਣੇ ਮਨਪਸੰਦ ਦਾ ਜੇ ਕਿਤੇ ਡਿਜ਼ਾਈਨ ਵੇਖਿਆ ਵਾ, ਸਾਨੂੰ ਨਾ ਮਿਲੇ ਤੇ ਜੇ ਜਾਚ ਹੋਏ ਆਪਣੀ ਪਸੰਦ ਦਾ ਅਸੀਂ ਡਿਜ਼ਾਈਨ ਆਪਣੀ ਮਰਜ਼ੀ ਨਾਲ ਪਾ ਸਕਦੇ ਆ ਵੀ ਕਿਵੇਂ ਦਾ ਡਿਜ਼ਾਈਨ ਪਾਉਣਾ ਵਾ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਸਮਝ ਆਈ ਹੈ ਮੇਰੀ ਕਿ ਨਹੀਂ। ਕੋਸ਼ਿਸ਼ ਤੇ ਮੈਂ ਪੂਰੀ ਕੀਤੀ ਸਮਝਾਉਣ ਦੀ, ਪਰ ਤੁਸੀਂ ਦੱਸਿਓ ਜ਼ਰੂਰ।
ਇਹ ਇਹਦਾ ਤਰੀਕਾ ਵਾ ਸੂਟ ਇਦਾਂ ਤਿਆਰ ਕਰਨ ਦਾ, ਮਤਲਬ ਇੰਨਾ ਟਾਈਮ ਹੋ ਗਿਆ ਇਹਨੂੰ ਤਿਆਰ ਕਰਦੀ ਨੂੰ ਸੂਟ, ਤੇ ਕੋਈ ਭੈਣ ਦਾ ਹੋਰ ਅਲੱਗ ਤਰੀਕਾ ਹੋ ਸਕਦਾ ਵਾ ਹਨਾ, ਇਹਦਾ ਇਹ ਤਰੀਕਾ ਹੈਗਾ ਵਾ। ਜੇ ਤੁਹਾਨੂੰ ਇਹ 'ਚ ਕਮੀ ਲੱਗਦੀ ਤੁਸੀਂ ਦੱਸ ਸਕਦੇ ਜੇ, ਕੋਈ ਵੀ ਦੱਸ ਸਕਦਾ ਵੀ ਇੱਥੋਂ ਤੁਸੀਂ ਇਦਾਂ ਕਰ ਲਿਆ ਕਰੋ। ਬਾਕੀ ਇਹਨੇ ਤਰੀਕਾ ਆਪਣਾ ਸਾਰੇ ਦਾ
ਹਾਂਜੀ, ਜਿਵੇਂ ਆਹ ਜਿਹੜੀ ਆਪਣੀ ਲੈਸ ਲਾਉਣ ਦੇ ਵੀ ਕਾਫੀ ਤਰੀਕੇ ਹੁੰਦੇ ਆ, ਕਈ ਤਰੀਕਿਆਂ ਨਾਲ ਲੱਗਦੀ ਆ। ਤੇ ਮੈਂ ਪਹਿਲਾਂ ਦੂਸਰੇ ਤਰੀਕੇ ਨਾਲ ਲਗਾਉਂਦੀ ਸੀ ਉੱਪਰ, ਫਿਰ ਮੈਨੂੰ ਪਤਾ ਲੱਗਾ ਵੀ ਇਹ ਗੁੰਮ ਲੈਸ ਵੀ ਲੱਗ ਜਾਂਦੀ ਆ। ਪਹਿਲਾਂ ਇਦਾਂ ਸੀਨ ਲਾ ਕੇ ਲਗਾਉਂਦੀ ਹੁੰਦੀ ਆ, ਹੁਣ ਮੈਨੂੰ ਪਤਾ ਲੱਗ ਗਿਆ, ਹੁਣ ਇਦਾਂ ਲਾਉਂਦੀ ਆ। ਇਦਾਂ ਵੱਖਰੇ ਵੱਖਰੇ ਤਰੀਕੇ ਹੁੰਦੇ ਸੂਟ।
ਉਹੀ ਗੱਲ ਨਾ ਵੀ ਜਿਹੜੀ ਸ਼ੁਰੂ 'ਚ ਗੱਲ ਕੀਤੀ ਵੀ ਇੱਕ ਕੰਮ ਨੂੰ ਕਰਨ ਦੇ 100 ਤਰੀਕੇ ਹੋ ਸਕਦੇ ਆ, ਤੇ ਤੁਹਾਡਾ ਤਰੀਕਾ ਕੋਈ ਹੋਰ ਹੋ ਸਕਦਾ, ਇਹਦਾ ਤਰੀਕਾ ਕੋਈ ਹੋਰ ਹੋ ਸਕਦਾ।
ਚਲੋ ਠੀਕ ਆ ਫਿਰ, ਅੱਜ ਦੀ ਇੱਥੇ ਸਮਾਪਤੀ ਤੇ ਦਿਓ ਇਜਾਜ਼ਤ ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।